The unmute ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ ਲਗਾਤਾਰ ਵਿਦੇਸ਼ੀ ਧਰਤੀ ਦੇ ਉੱਪਰ ਭਾਰਤੀਆਂ ਦੇ ਖਿਲਾਫ ਇੱਕ ਪ੍ਰੋਪਾਗੈਂਡਾ ਹੋ ਰਿਹਾ ਹੈਗਾ। ਵੱਖ-ਵੱਖ ਮੁਲਕਾਂ ਦੇ ਵਿੱਚ ਗੋਰੇ ਭਾਰਤੀਆਂ ਦੇ ਖਿਲਾਫ ਸੜਕਾਂ ਦੇ ਉਤਰਦੇ ਦਿਖਾਈ ਦੇ ਰਹੇ ਨੇ। ਤਾਜ਼ਾ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਵਾਇਰਲ ਹੋ ਰਿਹਾ ਹੈ ਨਿਊਜ਼ੀਲੈਂਡ ਦਾ। ਨਗਰ ਕੀਰਤਨ ਦੇ ਅੱਗੇ ਨਿਊਜ਼ੀਲੈਂਡ ਦੇ ਸਥਾਨਕ ਵਾਸੀ ਉਤਰ ਆਏ, ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀਗਾ। ਹਾਲਾਂਕਿ ਪੁਲਿਸ ਨੇ ਵਿੱਚ ਪੈ ਕੇ ਮਾਹੌਲ ਨੂੰ ਸ਼ਾਂਤ ਕੀਤਾ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤਰਨਦੀਪ ਬਿਲਾਸਪੁਰ ਨੇ, ਜੋ ਸੀਨੀਅਰ ਪੱਤਰਕਾਰ ਵੀ ਨੇ ਤੇ Punjab ਦੀ ਪੋਲਿਟਿਕਸ ਜਾਂ ਵਿਦੇਸ਼ੀ ਧਰਤੀ ਦੇ ਉੱਪਰ ਜੋ ਵਰਤਾਰਾ ਹੋ ਰਿਹਾ ਹੈ ਉਸ ਦੇ ਉੱਪਰ ਉਹਨਾਂ ਦੀ ਚੰਗੀ ਪਕੜ ਹੈ। ਤਰਨਦੀਪ ਜੀ, ਕਿਵੇਂ ਦੇਖਦੇ ਹੋ ਤੁਸੀਂ, ਲੰਬਾ ਸਮਾਂ ਨਿਊਜ਼ੀਲੈਂਡ ਦੇ ਵਿੱਚ ਰਹੇ ਹੋ, ਇਹ ਵਰਤਾਰਾ ਅੱਗੇ ਹੁੰਦਾ ਸੀ ਪ੍ਰੋਟੈਸਟ ਤੱਕ, ਹੁਣ ਧਾਰਮਿਕ ਸਮਾਗਮਾਂ ਦੇ ਅੱਗੇ ਜਿਸ ਤਰੀਕੇ ਦੇ ਨਾਲ ਉੱਥੋਂ ਦੇ ਸਥਾਨਕ ਲੋਕ ਪ੍ਰੋਟੈਸਟ ਕਰ ਰਹੇ ਨੇ, ਇਹ ਤੁਹਾਨੂੰ ਕਿਵੇਂ ਦੇਖਦੇ ਹੋ ਕਿ ਇਹ ਵੱਡਾ ਜਿਹੜਾ ਹੈਗਾ ਫਿਰਕੇ ਵੱਲ ਨੂੰ ਵੱਧ ਰਿਹਾ ਹੈਗਾ ਜੋ ਮਾਹੌਲ ਬਣ ਰਿਹਾ ਹੈਗਾ ਵੱਖ-ਵੱਖ ਮੁਲਕਾਂ ਦੇ ਵਿੱਚ?
ਜੀ ਜੀ, ਸਭ ਤੋਂ ਪਹਿਲਾਂ ਸਾਰੇ ਹੀ ਅਨਮਿਊਟ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਮੋਹ ਭਿੱਜੀ ਫਤਿਹ ਤੇ ਵਰੁਣ ਜੀ ਤੁਹਾਡਾ ਧੰਨਵਾਦ। ਤੇ ਇਹ ਜਿਹੜੀ ਮਸਲਾ ਹੈਗਾ ਖਾਸ ਤੌਰ ਤੇ ਨਿਊਜ਼ੀਲੈਂਡ ਦੇ ਹਵਾਲੇ ਨਾਲ ਆਇਆ, ਪਹਿਲਾਂ ਤਾਂ ਇਹ ਹੈ ਕਿ ਬ੍ਰਾਇਨ ਟਮਾਕੀ ਨਾਂ ਦਾ ਬੰਦਾ ਹੈਗਾ ਜਿਹੜਾ ਡੈਸਟਨੀ ਚਰਚ ਨਾਂ ਦੀ ਇੱਕ ਸੰਸਥਾ ਚਲਾਉਂਦਾ, ਤੇ ਇਹ ਜਿਹੜੀ ਹੈਗੀ ਕਿ ਸੰਸਥਾ ਤਕਰੀਬਨ ਪਿਛਲੇ ਪੈਂਤੀ ਤੋਂ ਚਾਲੀ ਸਾਲਾਂ ਤੋਂ ਇਹ ਚੱਲ ਰਹੀ ਹੈਗੀ ਆ। ਤੇ ਮੋਸਟਲੀ ਨਾ ਇੱਕ ਨਿਊਜ਼ੀਲੈਂਡ ਦੇ ਵਿੱਚ ਇੱਥੇ ਛੋਟੇ ਛੋਟੇ ਆਈਲੈਂਡ ਨੇ ਨੇੜੇ, ਜਿਹਨੂੰ ਸਮੋਆ ਕਹਿੰਦੇ ਆ, ਟੋਂਗਾ ਕਹਿੰਦੇ ਆ, ਤੇ ਉੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਤੋਂ ਜਿਹੜਾ ਹੈਗਾ ਕਿ ਇਹਨੂੰ ਬੜੇ ਭੋਲੇ ਭਾਲੇ ਲੋਕ ਨੇ ਜੇ ਆਪਾਂ ਕਹਿਣਾ ਹੋਵੇ, ਕਿਉਂਕਿ ਉਹਦਾ ਕਾਰਨ ਕੀ ਆ ਕਿ ਸਵਾ ਕੁ ਸੌ ਸਾਲ ਪਹਿਲਾਂ ਹੀ ਸਿਵਲਾਈਜੇਸ਼ਨ ਉੱਥੇ ਆ ਗਈ ਹੈਗੀ ਆ।
ਹੂੰ
ਜੇ ਆਪਾਂ ਕਹਿਣਾ ਹੋਵੇ ਤਾਂ ਉਹ ਪੱਥਰ ਯੁੱਗ ਤੋਂ ਸਿੱਧੇ ਹੀ ਜਿਹੜੀ ਹੈਗੀ ਕਿ ਇੱਕੀਵੀਂ ਸਦੀ ਦੇ ਵਿੱਚ ਹੈ ਨਾ ਪਹੁੰਚੇ ਆ, ਜਿਹਦੇ ਕਰਕੇ ਕਿ ਉਹ ਉਹ ਜਿਹੜਾ ਇੱਕ ਜਿੱਦਾਂ ਆਪਾਂ ਨੂੰ ਤਜਰਬਾ ਪੰਜ ਹਜ਼ਾਰ ਸਾਲ ਦਾ ਜਾਂ ਹਰ ਸੱਭਿਅਤਾ ਇੱਕ ਲੰਮੀ ਡਿਵੈਲਪਮੈਂਟ ਦੇ ਵਿੱਚੋਂ ਲੰਘਦੀ ਹੈ, ਤਾਂ ਉਸ ਡਿਵੈਲਪਮੈਂਟ ਦੇ ਵਿੱਚੋਂ ਲੋਕ ਵਿਚਾਰੇ ਨਹੀਂ ਨਿਕਲੇ। ਤੇ ਉਹਨਾਂ ਨੂੰ ਪਹਿਲੇ ਹੀ ਜਿਹੜਾ ਇੱਥੋਂ ਸੌ ਸਵਾ ਸੌ ਸਾਲ ਪਹਿਲਾਂ ਜਦੋਂ ਉਹਨਾਂ ਦੀ ਫਸਟ ਅਟਰੈਕਸ਼ਨ ਹੋਈ ਤਾਂ ਉਹ ਮਿਸ਼ਨਰੀਆਂ ਦੇ ਨਾਲ ਹੋਈ, ਤੇ ਉਹ ਜਦੋਂ ਮਿਸ਼ਨਰੀਆਂ ਦੇ ਨਾਲ ਹੋਈ ਤਾਂ ਕ੍ਰਿਸਚਨ ਧਰਮ ਦੇ ਹੀ ਸਿੱਧਾ ਮਤਲਬ ਕਨੈਕਸ਼ਨ ਦੇ ਵਿੱਚ ਆਏ।
ਹੂੰ
ਉਹਨਾਂ ਨੂੰ ਇਹ ਜਿਹੜਾ ਵਿਅਕਤੀ ਆ ਬ੍ਰਾਇਨ ਟਮਾਕੀ ਆ, ਇਹ ਇਹਨੇ ਆਪਣੇ ਆਪ ਨੂੰ ਬਿਸ਼ਪ ਦਾ ਅਹੁਦਾ ਵੀ ਲਿਆ ਹੋਇਆ, ਜਿੱਦਾਂ ਆਪਣੇ ਕਹਿ ਦਿੰਦੇ ਹੁੰਦੇ ਵੀ ਜਥੇਦਾਰ ਦਾ ਅਹੁਦਾ ਹੈਗਾ, ਤੇ ਇਹਨੇ ਆਪਣੇ ਆਪ ਹੀ ਬਿਸ਼ਪ ਬਣਿਆ ਹੋਇਆ ਹੈਗਾ। ਤੇ ਇਹਦੀ ਜਿਹੜੀ ਚਰਚ ਆ ਗੀ ਡੈਸਟਨੀ ਚਰਚ ਆ, ਉਹ ਵੀ ਜਿੱਦਾਂ ਨਾ Punjab ਦੇ ਵਿੱਚ ਆ ਪਖੰਡ ਪ੍ਰੇਰਿਤ ਜਿਹੜੀਆਂ ਚਰਚਾਂ ਚੱਲਦੀਆਂ ਨੇ, ਇਹ ਉਹਦੇ ਨੇੜੇ ਤੇੜੇ ਹੀ ਹੈ। ਇਸੇ ਤਰੀਕੇ ਦਾ ਵੀ ਸਾਰਾ ਜਿਹੜਾ ਇਹ ਕੰਮ ਕਰਦੇ ਆ। ਉਹ ਜਿਹੜੇ ਲੋਕਲ ਉੱਥੋਂ ਦੇ ਜਿਹੜੇ ਉਹ ਆਈਲੈਂਡਰ ਲੋਕ ਨੇ ਉਹਨਾਂ ਨੂੰ ਇਹ ਲੁੱਟਦਾ, ਉਹਦੇ ਸਿਰ ਦੇ ਉੱਤੇ ਪ੍ਰਾਪਰਟੀ ਬਣਾ ਗਿਆ ਬਹੁਤ ਜ਼ਿਆਦਾ, ਤੇ ਪ੍ਰਾਪਰਟੀ ਬਣਾ ਗਿਆ ਮਤਲਬ ਕਹਿ ਦਈਏ ਵੀ ਦੋ ਤਿੰਨ ਪਾਰਟੀਆਂ ਨੇ ਹੁਣ ਤੱਕ ਬਣਾਈਆਂ, ਬਣਾ ਕੇ ਭੰਗ ਕਰਤੀਆਂ, ਤੇ ਹੁਣ ਵੀ ਇੱਕ ਪਾਰਟੀ ਬਣਾਈ ਹੈ। ਇਹਦੀ ਪਿਛਲੀ ਖਾਨਾ ਟਮਾਕੀ ਇਹਦੀ ਘਰ ਵਾਲੀ ਦਾ ਨਾਂ ਹੈਗਾ, ਉਹ ਆਕਲੈਂਡ ਦੇ ਮੇਅਰ ਦੀ ਚੋਣ ਵੀ ਲੜੀ ਸੀ ਤੇ ਉਹਨੂੰ ਕੁਛ ਪਰਸੈਂਟ, ਡੇਢ ਦੋ ਪਰਸੈਂਟ ਵੋਟਾਂ ਹੀ ਟੋਟਲ ਦੇ ਵਿੱਚ ਪਈਆਂ ਸੀਗੀਆਂ। ਸੋ ਜਦੋਂ ਹੁਣ ਇਸ ਮੌਕੇ ਆਸਟ੍ਰੇਲੀਆ ਵਿੱਚ ਵੀ, Newzeland 'ਚ ਵੀ, ਕੈਨੇਡਾ 'ਚ ਵੀ, ਇਹਨੂੰ ਮੈਂ ਦੇਖਦਾ ਵੀ ਲੋਕਾਂ 'ਚ ਕੋਈ ਮੁੱਦਾ ਨਹੀਂ ਹੈਗਾ। ਲੋਕਾਂ 'ਚ ਮੁੱਦਾ ਹੈਗਾ ਮਹਿੰਗਾਈ, ਲੋਕਾਂ 'ਚ ਮੁੱਦਾ ਹੈਗਾ ਕੁੱਲੀ ਗੁੱਲੀ ਜੁੱਲੀ ਦਾ, ਕਿਉਂਕਿ ਜਦੋਂ ਰਿਸੈਸ਼ਨ ਆਉਂਦਾ ਹੈਗਾ ਤੇ ਉਦੋਂ ਜਿਹੜੇ ਹੈਗੇ ਆ ਕਿ ਇੱਦਾਂ ਦੇ ਵਿਚਾਰ ਪ੍ਰਵਾਹ ਚੱਲਦੇ ਆ, ਤੇ ਉਹਦੇ ਤੇ ਫਿਰ ਕੁਛ ਲੋਕ ਪੋਲੀਟੀਸ਼ੀਅਨ ਹੁੰਦੇ ਆ ਜਿਹੜੇ ਉਹਨੂੰ ਡਰਾਈਵ ਕਰਦੇ ਆ ਆਪਣੀ ਵੋਟ ਬੈਂਕ ਬਣਾਉਣ ਦੇ ਲਈ।
ਹੂੰ
ਸੋ ਇਸੇ ਤਰੀਕੇ ਦੀ ਕੋਸ਼ਿਸ਼ ਇਹਨੇ ਪਿਛਲੇ ਦਿਨੀ, ਅੱਜ ਤੋਂ ਕੁਛ ਮਹੀਨੇ ਪਹਿਲਾਂ ਇਹਨੇ ਕੁਝ ਝੰਡੇ ਵੀ ਸਾੜੇ ਸੀਗੇ, ਜਿਨ੍ਹਾਂ ਦੇ ਵਿੱਚ ਮਤਲਬ ਸਿੱਖੀ ਵਾਲਾ ਝੰਡਾ ਸੀ, ਹਿੰਦੂ ਧਰਮ ਨਾਲ ਸੰਬੰਧਿਤ ਝੰਡਾ ਸੀ, ਮਤਲਬ ਇੱਦਾਂ ਉਹਨੇ ਝੰਡੇ ਵੀ ਸਾੜੇ ਸੀ। ਜਾਣੀ ਉਹ ਆਪਣੇ ਆਪ ਨੂੰ ਪ੍ਰੋਪੇਗੇਟ ਕਰ ਰਿਹਾ ਇਸ ਤਰੀਕੇ ਨਾਲ ਤਾਂ ਕਿ ਉਹ ਮੀਡੀਆ 'ਚ ਆਵੇ, ਲੋਕਾਂ 'ਚ ਆਵੇ ਤੇ ਉਹਦੀ ਗੱਲਬਾਤ ਜਾਵੇ, ਤੇ ਫਿਰ ਜਿਹੜੇ ਲੋਕ ਸਤੇ ਬੈਠੇ ਆ, ਮਤਲਬ ਆਪਾਂ ਕਹਿ ਦਈਏ ਵੀ ਆਰਥਿਕ ਹਾਲਤਾਂ ਕਰਕੇ, ਤੇ ਉਹਨਾਂ ਨੂੰ ਇਹ ਚੀਜ਼ ਜਚਣ ਲੱਗ ਜੇ ਵੀ ਇਹ ਮੁਲਕਾਂ ਦੇ ਵਿੱਚ ਮਾਈਗ੍ਰੈਂਟ ਨੇ ਆ ਕੇ ਮਾਹੌਲ ਖਰਾਬ ਕੀਤਾ, ਸਾਡੀਆਂ ਨੌਕਰੀਆਂ ਖਾ ਗਏ, ਤੇ ਹੁਣ ਇਹ ਇੱਥੇ ਕਲਚਰਲੀ, ਸੋਸ਼ਲੀ ਜਾਂ ਹੋਰ ਇਹ ਆਪਣੀਆਂ ਮਨਮਰਜ਼ੀਆਂ ਕਰਦੇ ਆ। ਅਸਲ ਦੇ ਵਿੱਚ ਉਸੇ ਸੰਵਾਦ ਦਾ ਹਿੱਸਾ ਹੈਗਾ ਇਹ। ਜਿੰਨਾ ਚਿਰ ਰਿਸੈਸ਼ਨ ਰਹੂਗਾ ਉਨਾ ਚਿਰ ਇਹ ਚੀਜ਼ਾਂ ਪ੍ਰੋਪੇਗੇਟ ਹੁੰਦੀਆਂ ਰਹਿਣਗੀਆਂ। ਇਹ ਆਸਟ੍ਰੇਲੀਆ 'ਚ ਵੀ ਚੱਲ ਰਿਹਾ, ਇਹ Newzeland ਦੇ ਵਿੱਚ ਵੀ ਚੱਲ ਰਿਹਾ, ਤੇ ਫਿਰ ਆ ਜਿਹੜਾ ਹੁਣ ਬੌਂਡੀ ਬੀਚ ਦੇ ਉੱਤੇ ਜਿਹੜਾ ਗੋਲੀਬਾਰੀ ਹੋਈ, ਉਹ ਤੋਂ ਬਾਅਦ ਫਿਰ ਹੋਰ ਵੀ ਇੱਕ ਹਵਾ ਇਹਨਾਂ ਚੀਜ਼ਾਂ ਦੀ ਵਗਦੀ ਹੈਗੀ ਆ।
ਜੀ
ਇਹ ਬੰਦੇ ਨਾਲ ਕੋਈ ਬਹੁਤੇ ਬੰਦੇ ਨਹੀਂ ਹੈਗੇ, ਇਹਦੇ ਨਾਲ ਜੇ ਆਪਾਂ ਕਹਿਣਾ ਹੋਵੇ ਤਾਂ ਦੋ ਤਿੰਨ ਕੁ ਹਜ਼ਾਰ ਬੰਦਾ ਆਸਟ੍ਰੇਲੀਆ, Newzeland ਭਰ ਦੇ ਵਿੱਚ ਇਹਦਾ ਪੱਕਾ ਸਮਰਥਕ ਆ। ਇਹ ਠੱਗ ਬਿਰਤੀ ਦਾ ਬੰਦਾ ਜਿਹਨੂੰ ਕਹਿ ਦਈਏ ਵੀ ਇਹਦੀ ਇਸ ਮੌਕੇ ਜਦੋਂ ਆਪਾਂ ਹੁਣ ਇਹ ਗੱਲ ਕਰ ਰਹੇ ਹਾਂ, ਇਹਦੀ ਜਿਹੜੀ ਪ੍ਰਾਪਰਟੀ ਆ ਉਹ ਲਿਕੁਇਡਾਈਜੇਸ਼ਨ ਦੀ ਪ੍ਰਕਿਰਿਆ ਚੋਂ ਵੀ ਲੰਘ ਰਹੇ ਆ, ਜਾਣੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਦਿਵਾਲੀਆ ਹੋਣ ਦੀ ਪ੍ਰਕਿਰਿਆ ਚੋਂ, ਤਾਂ ਉਹ ਇਹ ਲਾਈਮਲਾਈਟ ਭਾਲਦਾ, ਤੇ ਉਹ ਆਹ ਜਿਹੜਾ ਇੰਸੀਡੈਂਟ ਬਣਿਆ ਤੇ ਇਹ ਉਹਦੇ ਨਾਲ ਚੀਜ਼ ਇਹ ਜੁੜ ਗਈ ਹੈਗੀ ਆ, ਤੇ ਇਹਨੂੰ ਉਹ ਲਾਈਮਲਾਈਟ ਜਿਹੜੀ ਮਿਲ ਗਈ ਹੈਗੀ ਜਿੱਦਾਂ ਦੀ ਇਹ ਭਾਲ ਰਿਹਾ ਸੀਗਾ।
ਜੀ
ਤੋਂ ਮਸਲਾ ਹੋਰ ਕੋਈ ਨਹੀਂ, ਮੇਨ ਸਟ੍ਰੀਮ ਪੋਲੀਟਿਕਸ ਦੇ ਵਿੱਚ ਵੀ ਜਾਂ ਸੋਸ਼ਲੀ ਵੀ ਜਾਂ ਇਕਨੋਮਿਕਲੀ ਵੀ ਇਹਨਾਂ ਦਾ ਕੋਈ ਬਹੁਤਾ ਇੰਪੈਕਟ ਨਹੀਂ। ਤੇ Newzeland ਦਾ ਜਿਹੜਾ ਮੌਰੀ ਭਾਈਚਾਰਾ ਹੈਗਾ, ਜਿਹੜੇ ਉੱਥੋਂ ਦੇ ਅਸਲ ਜਿਹੜੇ ਮੂਲ ਵਾਸੀ ਨੇ, ਤੇ ਉਹਨਾਂ ਦਾ ਤਾਂ ਪੰਜਾਬੀਆਂ ਨਾਲ ਬਹੁਤ ਪ੍ਰੇਮ ਆ। ਖਾਸ ਤੌਰ ਤੇ ਕੋਵਿਡ ਦੇ ਵਿੱਚ ਜਿੱਦਾਂ ਦੀ ਭੂਮਿਕਾ ਗੁਰੂ ਘਰਾਂ ਦੀ ਰਹੀ, ਤਾਂ ਉਹਦੇ ਵਿੱਚ ਤਾਂ ਹੋਰ ਵੀ ਕਲੋਜ਼ ਆਏ।
ਜੀ
ਤੇ ਤੁਸੀਂ ਦੇਖੋ ਕਿ ਜਿਹੜਾ ਮੌਰੀ ਕਿੰਗ ਆ, ਤਾਂ ਉਹਨਾਂ ਨੇ ਤਾਂ ਸਿੱਖ ਭਾਈਚਾਰੇ ਨੂੰ ਸੱਦਿਆ ਆਪਣੇ, ਜਿੱਦਾਂ ਕਹਿੰਦੇ ਹੁੰਦੇ ਨੇ ਕਿ ਉਹ ਬਹੁਤ ਘੱਟ ਬੁਲਾਉਂਦੇ ਆ, ਇੱਦਾਂ ਦੀਆਂ ਮੀਟਿੰਗਾਂ ਬਹੁਤ ਘੱਟ ਕਰਦੇ ਆ। ਮੈਂ ਦਸ ਸਾਲ Newzeland ਦੇ ਵਿੱਚ ਰਿਹਾ ਤੇ ਦਸਾਂ ਸਾਲਾਂ ਦੇ ਵਿੱਚ ਵੀ ਸਾਡਾ ਭਾਈਚਾਰਾ ਸੀ ਜਿਹਨੂੰ ਉਹਨੇ ਲੰਚ ਦੇ ਉੱਤੇ ਜਿਹੜਾ ਹੈਗਾ ਕਿ ਸੱਦਾ ਦਿੱਤਾ ਸੀਗਾ, ਤੇ ਉਹ ਮੈਨੂੰ ਵੀ ਉਹਦੇ 'ਚ ਸ਼ਾਮਲ ਹੋਣ ਦਾ ਉਦੋਂ ਮੌਕਾ ਮਿਲਿਆ ਸੀਗਾ, ਤੇ ਉਹਨੇ ਬੜਾ ਮਾਣ ਕੀਤਾ ਸੀਗਾ। ਤੇ ਜਿਹੜਾ ਹਾਕਾ ਹੈਗਾ ਕਿ ਇਹ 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 ਇੱਕ ਟ੍ਰੈਡੀਸ਼ਨਲ ਉੱਥੋਂ ਦਾ ਇੱਕ ਜਿੱਦਾਂ ਜਿੱਦਾਂ ਆਪਾਂ ਕਹਿ ਦਈਏ ਵੀ ਗੱਤਕਾ ਹੁੰਦਾ ਜਾਂ ਆਪਣੇ ਸਿੱਖੀ ਦੇ ਵਿੱਚ ਜਾਂ ਭੰਗੜਾ ਲਾ ਲਓ ਕਲਚਰਲੀ ਹੈ ਨਾ, ਜਿਹੜਾ ਚੀਜ਼ਾਂ ਨੇ, ਇਸੇ ਤਰੀਕੇ ਨਾਲ ਹਾਕਾ Newzeland ਦਾ ਉਹ ਕਲਚਰਲੀ ਰਿਪਰੈਜ਼ੈਂਟ ਕਰਦਾ।
ਹੂੰ
ਪਰ ਉਹ ਇਹ ਜਾਣ ਕੇ ਉਹਨਾਂ ਨੇ ਸਿੰਬਲ ਯੂਜ਼ ਕੀਤਾ ਤੇ ਬਹੁਤ ਥੋੜ੍ਹੇ ਬੰਦੇ ਸੀ, ਪੰਜਾਹ ਸੱਠ ਬੰਦੇ ਸੀ ਉਹ ਗਿਣਤੀ ਦੇ, ਤੇ ਜਿਹੜਾ ਜਿਹੜਾ ਇਹ ਕੀਤਾ।
ਹੂੰ
ਹਾਂ, ਪਰ ਉਹਦੀ ਖਬਰਾਂ ਬਹੁਤ ਬਣ ਗਈਆਂ ਨੇ, ਵੱਡੇ ਪੱਧਰ ਚਰਚਾ ਹੋ ਰਹੀ ਹੈ। ਜਿਸ ਮੌਕੇ ਹੁਣ ਅੱਜ ਆਪਾਂ ਗੱਲ ਕਰ ਰਹੇ ਹਾਂ ਤਾਂ ਉਸ ਮੌਕੇ ਜਿਹੜਾ ਸਿੱਖ ਭਾਈਚਾਰਾ ਹੈਗਾ ਤੇ ਉਹਨੇ ਇੱਥੋਂ ਦੇ ਪ੍ਰਸ਼ਾਸਨ ਦੇ ਨਾਲ, ਪੁਲਿਸ ਦੇ ਨਾਲ, ਐਡਮਿਨਿਸਟ੍ਰੇਸ਼ਨ ਦੇ ਨਾਲ ਉਸ ਮੌਕੇ ਦੀ ਮੀਟਿੰਗ ਵੀ ਚੱਲ ਰਹੀ ਹੈ। ਤੇ ਹੁਣ ਤੋਂ ਥੋੜ੍ਹੇ ਸਮੇਂ ਬਾਅਦ ਮੇਰੇ ਹਿਸਾਬ ਨਾਲ।
ਜੀ ਤਰਨ ਜੀ,
ਜੀ ਜੀ
ਜੀ ਜੀ ਜੀ ਤਰਨ ਜੀ, ਇੱਕ ਸਵਾਲ ਹੋਰ ਹੈ ਕਿ ਇਹ ਵੀ ਉਸ ਵੇਲੇ ਹੋ ਰਿਹਾ ਜਦੋਂ ਚਲੋ ਪੂਰੇ ਗਲੋਬਲੀ ਸਾਡਾ ਇਹ ਸ਼ਹੀਦੀ ਜੋੜ ਮੇਲ ਦਾ ਜਿਹੜਾ ਹੈਗਾ ਹਨਾ, ਸਭਾਵਾਂ ਵੀ ਹੁਣ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕੀਆਂ ਹੈਗੀਆਂ ਨੇ, ਤੇ ਕਿਵੇਂ ਦੇਖਦੇ ਹੋ ਇਹ ਜਿਹੜਾ ਵਰਤਾਰਾ ਬਣ ਰਿਹਾ ਹੈਗਾ ਗਲੋਬਲੀ?
ਹੂੰ ਜੀ ਜੀ
ਬਹੁਤ ਵੱਡੇ ਵੱਡੇ ਬਿਜ਼ਨਸਮੈਨਾਂ ਦੀ ਜੇਕਰ ਗੱਲ ਗੱਲ ਕਰ ਲਈਏ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਭਾਰਤੀ ਵੱਡੇ ਵਪਾਰੀ ਇਨਵੈਸਟ ਵੀ ਕਰ ਰਹੇ ਹੈਗੇ ਨੇ, ਤੇ ਜਿਹੜੀ ਉੱਥੋਂ ਦੀ ਫਿਰ ਗੌਰਮੈਂਟ ਹੈਗੀ ਹੈ ਉਹ ਅਜਿਹੇ ਲੋਕਾਂ ਨੂੰ ਕਿਉਂ ਨਹੀਂ ਉਹਨਾਂ ਦੇ ਉੱਪਰ ਥੋੜ੍ਹਾ ਜਿਹਾ ਸਟ੍ਰਿਕਟ ਹੋ ਰਹੀ? ਕਿਉਂਕਿ ਇਸ ਦਾ ਤੁਹਾਨੂੰ ਤੁਹਾਨੂੰ ਨਹੀਂ ਲੱਗਦਾ ਕਿ ਮੈਸੇਜ ਜਿਹੜਾ ਹੈਗਾ ਇੱਕ ਗਲਤ ਜਾ ਰਿਹਾ, ਉਹ ਧਾਰਮਿਕ ਵਿਸ਼ੇ ਵੱਲ ਨੂੰ ਜਾ ਰਿਹਾ ਹੈਗਾ, ਜਿਸ ਦੇ ਨਾਲ ਫਿਰ ਮਾਹੌਲ ਵੀ ਖਰਾਬ ਹੁੰਦਾ ਹੈਗਾ, ਜਾਂ ਭਾਰਤੀ ਸਰਕਾਰ ਨੂੰ ਨਿਊਜ਼ੀਲੈਂਡ ਸਰਕਾਰ ਦੇ ਨਾਲ ਉਸ ਹਿਸਾਬ ਨਾਲ ਗੱਲਬਾਤ ਵੀ ਕਰਨੀ ਚਾਹੀਦੀ ਹੈ, ਕਿਉਂਕਿ ਰਿਪਰੈਜ਼ੈਂਟੇਟਿਵ ਹਰ ਕਮਿਊਨਿਟੀ ਦਾ ਹੈਗਾ ਹਰ ਮੁਲਕ ਦੇ ਵਿੱਚ ਹੁਣ।
ਆ ਦੇਖੋ ਜੀ, ਹਾਂਜੀ ਹਾਂਜੀ ਨਹੀਂ, ਇੱਥੇ ਵੀ ਰਿਪਰੈਜ਼ੈਂਟੇਟਿਵ ਹੈਗੇ ਆ ਆਪਣੇ, ਹੁਣ ਤਾਂ ਕਾਫੀ ਕਾਉਂਸਲਰ ਪਿਛਲੀਆਂ ਚੋਣਾਂ ਦੇ ਵਿੱਚ ਲੋਕਲ ਉੱਥੇ ਨਿਊਜ਼ੀਲੈਂਡ ਦੇ ਵਿੱਚ ਜਿੱਤੇ ਆ, ਪੁਲਿਸ ਦੇ ਵਿੱਚ ਵੀ ਆ, ਐਡਮਿਨਿਸਟ੍ਰੇਸ਼ਨ ਦੇ ਵਿੱਚ ਵੀ ਆ, ਮੈਂਬਰ ਪਾਰਲੀਮੈਂਟ ਵੀ ਹੈਗੇ ਆ।
ਜੀ।
ਤੇ ਮੈਂ ਤੁਹਾਨੂੰ ਉਹੀ ਦੱਸਿਆ ਕਿ ਵੀ ਉਹ ਮੀਟਿੰਗ ਵੀ ਚੱਲ ਰਹੀ ਹੈ। ਅਸਲ ਕਾਰਨ ਵਰੁਣ ਜੀ ਪਤਾ ਕੀ ਹੈਗਾ ਕਿ ਇਹਨਾਂ ਮੁਲਕਾਂ ਦੇ ਨਾਲ ਜਿਹੜੇ ਫਰੀਡਮ ਆਫ ਸਪੀਚ ਲਈ ਤੇ ਹੋਰ ਮੁੱਦਿਆਂ ਲਈ ਜਿਹੜੇ ਲਾਅ ਬਹੁਤ ਲੀਨੀਐਂਟ ਨੇ ਤੇ ਜਿਹਨੂੰ ਕਿ ਨਾ ਐਕਸਪਲੋਇਟ ਕੀਤਾ ਜਾਂਦਾ।
ਹੂੰ
ਹੁਣ ਤੁਸੀਂ ਦੇਖੋ ਕਿ ਮੈਂ ਇਹ ਜਿੰਨੇ ਵੀ ਫਾਈਵ ਆਈਜ਼ ਕੰਟਰੀ ਨੇ, ਪੰਜ ਮੁਲਕ ਨੇ, ਤਕਰੀਬਨ ਇਹਨਾਂ ਦੇ ਕਾਨੂੰਨ ਬਿਲਕੁਲ ਇੱਕ ਦੂਜੇ ਦੇ ਬਰਾਬਰ ਨੇ। ਜਿੱਦਾਂ ਕੈਨੇਡਾ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਨਿਊਜ਼ੀਲੈਂਡ ਹੋ ਗਿਆ ਤੇ ਯੂਕੇ ਹੋ ਗਿਆ। ਚਲੋ ਅਮਰੀਕਾ 'ਚ ਥੋੜ੍ਹੇ ਜਿਹੇ ਸਟ੍ਰਿਕਟ ਆ, ਪਰ ਇਹਨਾਂ ਚਾਰ ਮੁਲਕਾਂ ਦੇ ਵਿੱਚ ਤਾਂ ਬਹੁਤ ਲੀਨੀਐਂਟ ਲਾਅ ਨੇ ਇਹ ਤਮਾਮ ਮੁੱਦਿਆਂ ਲਈ। ਇਹਨਾਂ ਲਾਅ ਨੂੰ ਹੀ ਐਕਸਪਲੋਇਟ ਕਰਨ ਦੇ ਲਈ Punjab ਦੇ ਗੈਂਗਸਟਰ ਹੁਣ ਕੈਨੇਡਾ ਦੇ ਵਿੱਚ ਬੈਠ ਗਏ। ਉਹ ਅੱਜ ਵੀ ਜਦੋਂ ਕੋਈ ਫੜਿਆ ਜਾਂਦਾ ਤੇ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ। ਇਸੇ ਤਰੀਕੇ ਨਾਲ ਹੀ ਇੱਥੇ ਹੋ ਰਿਹਾ ਹੈਗਾ। ਹੁਣ ਕੀ ਹੈ ਕਿ ਉਹ ਚੀਜ਼ਾਂ ਦੇ ਉੱਤੇ ਨਿਊਜ਼ ਆਸਟ੍ਰੇਲੀਆ ਜਿਹੜਾ ਹੁਣ ਬੌਂਡੀ ਬੀਚ ਵਾਲਾ ਘਟਨਾਕ੍ਰਮ ਹੋਇਆ ਜਿੱਥੇ ਗੋਲੀਬਾਰੀ ਚੱਲੀ ਆ, ਉਹ ਤੋਂ ਬਾਅਦ ਹੁਣ ਪਹਿਲੀ ਵਾਰ ਆਇਆ ਕਿ ਫਰੀਡਮ ਆਫ ਸਪੀਚ ਦੇ ਉੱਤੇ ਵੀ ਇੱਕ ਸਖਤੀ ਕੀਤੀ ਜਾਵੇ, ਇੱਕ ਐਂਗਲ ਤੋਂ ਉਹਦੇ ਤੇ ਵੀ ਜਿਹੜਾ ਥੋੜ੍ਹਾ ਕੀਤਾ ਜਾਵੇ ਕਿ ਬੰਦਾ ਜਦੋਂ freedom of speech hate speech ਦੇ ਵਿੱਚ ਬਦਲ ਜਾਂਦੀ ਹੈ ਤਾਂ ਉਹਨੂੰ ਜਿਹੜਾ ਹੈਗਾ ਕਿ ਉਹਦੇ ਤੇ ਮਤਲਬ ਸਖਤੀ ਕੀਤੀ ਜਾਵੇ।
ਹੂੰ
ਤੇ ਉਹਦੇ ਤੇ ਗੱਲਾਂ ਬਾਤਾਂ ਚੱਲ ਰਹੀਆਂ ਨੇ, ਪਰ ਉਹਦੇ ਦੂਜੇ ਐਂਗਲ ਵੀ ਨੇ ਵੀ ਕਈ ਵਾਰੀ ਜਿਹੜੀ ਸਟੇਟ ਆ ਇਹੋ ਜਿਹੇ ਬਹਾਨੇ ਹੀ ਭਾਲਦੀ ਹੁੰਦੀ ਹੈ, ਮੌਕਾ ਹੀ ਭਾਲਦੀ ਹੁੰਦੀ ਹੈ। ਇਹਨਾਂ ਮੁਲਕਾਂ ਦੇ ਵਿੱਚ ਲੋਕ ਇਹ ਇਹ ਜਦੋਂ ਇੱਦਾਂ ਸਰਕਾਰ ਕੋਈ ਫੈਸਲੇ ਲੈਂਦੀ ਹੈ, ਲੋਕ ਉਹਦੇ ਵਿਰੋਧ ਦੇ ਵਿੱਚ ਵੀ ਖੜ੍ਹੇ ਹੁੰਦੇ ਹੈਗੇ। ਹੁਣ ਵੀ ਜਿੱਦਾਂ ਆਸਟ੍ਰੇਲੀਆ ਦੇ ਵਿੱਚ ਇਹਦੇ ਬਾਬਤ ਕੁਝ ਆਵਾਜ਼ਾਂ ਉੱਠੀਆਂ ਨੇ ਇੰਡੀਪੈਂਡੈਂਟ ਜਿਹੜੀਆਂ ਨੇ ਗ੍ਰੀਨ ਪਾਰਟੀ ਵਰਗੀਆਂ, ਵੀ ਇਹ ਬਹੁਤ ਵਿਚਾਰਨ ਵਾਲੀ ਗੱਲ ਆ, ਕਿਤੇ ਇਹ ਤਾਂ ਨਹੀਂ ਹੋਇਆ ਵੀ ਇਸ ਬਹਾਨੇ ਵੀ ਜਿਹੜੇ ਸਾਡੇ ਲੋਕਾਂ ਦੇ ਉਹਦੇ ਤੇ ਨਿਸ਼ਾਨਾ ਹੋ ਜਾਊਗਾ। ਸੋ ਕਹਿਣ ਦਾ ਭਾਵ ਹੈ ਕਿ ਲਾਅ ਲੀਨੀਐਂਟ ਨੇ, ਉਹ ਲੀਨੀਐਂਟ ਲਾਅ ਦਾ ਜਿਹੜਾ ਕਿ ਫਾਇਦਾ ਜਿਹੜਾ ਹੈਗਾ ਕਿ ਹਮੇਸ਼ਾ ਚੱਕਿਆ ਜਾਂਦਾ। ਉਹ ਇਹੋ ਜਿਹੇ ਬੰਦੇ ਵੀ ਚੱਕਦੇ ਆ, ਸਾਡੇ ਬੰਦੇ ਵੀ ਚੱਕਦੇ ਆ, ਜੇ ਆਪਾਂ ਕਹਿਣਾ ਹੋਵੇ ਆਪਣੇ ਬੰਦੇ ਕਿਹੜਾ ਘੱਟ ਨੇ ਜੀ। ਹੁਣ ਪਿਛਲੇ ਦਿਨੀ newzeland ਦੇ ਵਿੱਚ ਇੱਕ ਡਰੱਗ ਰੈਕਟ ਕਿੱਡਾ ਵੱਡੇ ਦੇ ਵਿੱਚ ਸਾਡੇ ਪੰਜਾਬੀ ਫੜਿਆ ਗਿਆ, ਉਹ ਉਹਨਾਂ ਦਾ Punjab ਨੂੰ।
ਹੂੰ ਬਿਲਕੁਲ, ਮੈਂ ਇਹੀ ਸਵਾਲ ਕਰਨ ਵਾਲਾ ਸੀ ਤੁਹਾਨੂੰ।
ਹਾਂਜੀ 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 ਹਾਂ, ਤੇ ਉਹ ਵੀ ਚੱਕਦੇ ਹੈਗੇ।
ਜੀ।
ਮਤਲਬ ਇਹ ਹੈ ਵੀ ਸਾਰੇ ਐਕਸਪਲੋਇਟ ਕਰਦੇ ਆ ਇਸ ਕਿਸਮ ਦੀ ਜਿਹੜੀ ਲਾਅ ਨੂੰ ਇੱਥੋਂ ਦਿਆਂ ਨੂੰ। ਇਹੀ ਇਹੀ ਜੀ
ਬੇਸਿਕਲੀ ਇਹ ਹੈਗਾ ਕਿ ਜੇਕਰ ਜੇਕਰ ਕਿਸੇ ਜਿਹੜੀ ਤੁਸੀਂ ਹੁਣ ਇਹ ਗੱਲ ਕੀਤੀ ਕਿ ਕਿਤੇ ਨਾ ਕਿਤੇ ਚਲੋ ਗਲਤੀ ਸਾਡੇ ਵੀ ਕੁਝ ਬੰਦੇ ਹੈਗੇ ਨੇ ਜਿਹੜੇ ਗਲਤ ਕੰਮ ਕਰ ਰਹੇ ਹੈਗੇ ਨੇ, ਉਹਨਾਂ ਦੇ ਚੱਕਰ 'ਚ ਪੂਰਾ ਸਮਾਜ, ਪੂਰਾ ਭਾਈਚਾਰਾ ਜਿਹੜਾ ਹੈਗਾ ਉਹ ਟਾਰਗੇਟ ਹੁੰਦਾ ਹੈਗਾ। ਤੇ ਇਹ ਇਹ ਚੀਜ਼ਾਂ ਨੂੰ ਲੈ ਕੇ ਜਿਹੜੇ newzeland ਦੇ ਵਿੱਚ ਹੁਣ ਤੁਹਾਡੇ, ਕਿਉਂਕਿ ਤੁਸੀਂ ਹੁਣ ਆਸਟ੍ਰੇਲੀਆ ਮੂਵ ਕਰ ਗਏ ਹੋ, newzeland ਦੇ ਵਿੱਚ ਜਿਹੜੇ ਰੀਪ੍ਰਜੈਂਟ ਕਰਦੇ ਹੈਗੇ ਨੇ, ਚਾਹੇ ਉਹ ਸਿਆਸੀ ਆਗੂ ਦੇ ਤੌਰ ਤੇ ਹੋਣ ਜਾਂ ਨਿਚਲੇ ਲੋਕਲ ਲੈਵਲ ਤੇ ਹੋਣ, ਵੱਡੀਆਂ ਪਾਰਟੀ ਦੇ ਵਿੱਚ ਉਹ ਉਹ ਵੀ ਕੋਈ ਰੀਪ੍ਰਜੈਂਟੇਸ਼ਨ ਦੇ ਰਹੇ ਨੇ ਕਿ ਥੋੜ੍ਹੀ ਸਖਤੀ ਹੋਵੇ?
ਜੀ ਜੀ
ਕਿਉਂਕਿ ਹਾਲ ਹੀ ਦੇ ਵਿੱਚ ਕੈਨੇਡਾ ਤੋਂ ਬਹੁਤ ਸਾਰੇ ਉੱਥੋਂ ਦੇ ਸਿਆਸੀ ਆਗੂ ਹੁਣ Punjab ਆਏ ਹੋਏ ਨੇ। ਰੀਸੈਂਟਲੀ ਇੱਕ ਆਗੂ ਨੇ ਇੰਨੀ ਗੱਲ ਵੀ ਕਹੀ, ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਬਹੁਤ ਸਾਰੇ ਗੈਂਗਸਟਰ ਵਿਦੇਸ਼ੀ ਧਰਤੀ ਤੇ ਚਲੇ ਗਏ, ਉਹ ਕਹਿੰਦੇ ਨੇ ਤੁਸੀਂ ਭੇਜਤੇ, ਤੁਸੀਂ ਇੱਥੋਂ ਦੀ ਚੈੱਕ ਨਹੀਂ ਕੀਤਾ ਜਾਂ ਉਸ ਤਰੀਕੇ ਦੇ ਇੱਥੇ ਜਾਲੀ ਪਾਸਪੋਰਟ ਤੋਂ ਜਾਂ ਹੋਰ ਉਹ ਭਾਰਤ ਤੋਂ ਬਾਹਰ ਨਿਕਲ ਗਏ ਹਨਾ ਵੀ, ਜਾਂ ਵੀਜ਼ਾ ਮਿਲ ਗਿਆ ਉਹਨਾਂ ਨੂੰ, ਕਿਸ ਤਰੀਕੇ ਨਾਲ ਉਹ ਨਿਕਲ ਗਏ, ਵੀ ਸਾਡੇ ਲਈ ਵੀ ਸਿਰਦਰਦੀ ਬਣੇ ਹੋਏ ਨੇ ਉੱਥੇ ਸਾਡੇ ਜਿਹੜੇ ਬਿਜ਼ਨਸਮੈਨ ਨੇ, ਚਾਹੇ ਪੰਜਾਬੀ ਭਾਈਚਾਰੇ ਦਾ ਚਾਹੇ ਆਪਣੇ ਪੂਰੇ ਇੰਡੀਆ ਦੀ ਗੱਲ ਕਰ ਲਈਏ, ਉਹਨਾਂ ਨੂੰ ਵੀ ਟਾਰਗੇਟ ਕਰ ਰਹੇ ਨੇ ਉਹ।
ਜੀ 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 ਬਿਲਕੁਲ ਬਿਲਕੁਲ। ਇਹ ਇਹ ਇੱਥੇ ਵੀ ਹੁਣ ਤਾਂ ਪਿਛਲੇ ਦਿਨੀ ਇੱਥੇ ਇੱਕ ਨਿਊ newzeland ਦੇ ਵਿੱਚ ਵੀ ਇੱਕ ਕਬੱਡੀ ਪ੍ਰਮੋਟਰ ਦੇ ਘਰ ਦੇ ਬਾਹਰ ਗੋਲੀਆਂ ਚੱਲੀਆਂ ਨੇ, ਉੱਥੇ ਵੀ ਗੱਲਬਾਤ ਇਹੋ ਜਿਹੀਆਂ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ।
ਹੂੰ
ਤੇ ਇਹ ਚੀਜ਼ਾਂ ਨਾਲ ਪਰਸਪਰ ਜਾ ਰਹੀਆਂ ਨੇ ਜੀ, ਹੈ ਨਾ। ਤੇ ਡਰੱਗ ਵਾਲੇ ਪਾਸੇ 'ਚ ਵੀ ਹੁਣ ਜਿਹੜੀ ਨਵੀਂ ਪੀੜ੍ਹੀ ਹੈ ਇੱਥੇ ਵੀ ਉਹ ਬਿਜ਼ਨਸ ਦੇ ਵਿੱਚ ਵੀ ਈਜ਼ੀ ਮਨੀ ਵਾਲੇ ਪਾਸੇ ਉਹਦੇ ਪਾਸੇ ਵੀ ਤੁਰ ਰਹੀ ਹੈ। ਤਾਂ ਮੈਂ ਤਾਂ ਕਈ ਵਾਰ ਇਹ ਡਰ ਲੱਗਦਾ ਹੁੰਦਾ ਵੀ ਜਿਹੜਾ ਹੁਣ ਕੈਨੇਡਾ ਦਾ ਹਾਲ ਹੋਇਆ ਗਾ, ਜੇ ਇਹਨਾਂ ਨੇ ਪਹਿਲਾਂ ਹੀ ਇਹਦੀ ਕੋਈ ਧਿਆਨ ਨਾ ਦਿੱਤਾ, ਕੋਈ ਇਹ 'ਤੇ ਕੰਮ ਨਾ ਕੀਤਾ, ਤਾਂ ਅਗਲੇ ਪੰਜਾਂ ਚੌਂ ਸਾਲਾਂ ਦੇ ਵਿੱਚ ਅਸੀਂ ਆਸਟ੍ਰੇਲੀਆ ਦੇ ਵਿੱਚ ਜਾਂ newzeland ਦੇ ਵਿੱਚ ਵੀ ਕੈਨੇਡਾ ਵਾਲੇ ਸੂਰਤ ਹਾਲਾਤ ਦੇਖਾਂਗੇ। ਚਲੋ ਮੇਰੇ ਹਿਸਾਬ ਨਾਲ ਆਸਟ੍ਰੇਲੀਆ ਤਾਂ ਇਹ 'ਤੇ ਕਾਫੀ ਸਟ੍ਰਿਕਟ ਕਦਮ ਚੱਕ ਰਿਹਾ, ਕਿਉਂਕਿ ਆ ਜਿਹੜਾ ਹੁਣ ਗੋਲੀਬਾਰੀ ਘਟਨਾ ਜਿਹੜੀ ਸਿਡਨੀ ਦੇ ਵਿੱਚ ਹੋਈ ਆ, ਉਹ ਤੋਂ ਬਾਅਦ ਉਹ ਲਾਅ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਤਬਦੀਲੀਆਂ ਕਰਨ ਜਾ ਰਿਹਾ ਹੈਗਾ।
ਹੂੰ
ਤੇ ਇਹਦੇ ਵਿੱਚ ਇਹ ਹੈ ਕਿ ਇੱਥੇ ਹੁਣ ਇਸ ਮੌਕੇ ਤਕਰੀਬਨ ਸਾਢੇ ਚਾਰ ਪੰਜ ਲੱਖ ਬੰਦਾ ਬ੍ਰਿਜਿੰਗ ਵੀਜ਼ਿਆਂ ਉੱਤੇ। ਬ੍ਰਿਜਿੰਗ ਵੀਜ਼ਾ ਕੀ ਹੈਗਾ ਕਿ ਤੁਹਾਡੇ ਕੋਲੇ ਕੋਈ ਲੀਗਲ ਸਟੇਟਸ ਨਹੀਂ ਹੈਗਾ, ਤੁਸੀਂ ਹੋਰ ਕੋਈ ਜਿਹੜਾ ਹੈ ਚਾਰਾਜੋਈ ਕਰਦੇ ਆ, ਪਰ ਉਹਨੇ ਦੇ ਵਿੱਚੋਂ ਤੁਹਾਡਾ ਕੇਸ ਲਟਕਿਆ ਹੋਇਆ ਹੈਗਾ, ਤੁਹਾਡੇ ਕੇਸ ਦੇ ਉੱਤੇ ਫੈਸਲਾ ਨਹੀਂ ਆ ਰਿਹਾ, ਤਾਂ ਉਹ ਤੁਹਾਨੂੰ ਬ੍ਰਿਜਿੰਗ ਵੀਜ਼ਾ ਦੇ ਦਿੰਦੇ ਆ ਵੀ ਇਹ 'ਤੇ ਤੁਸੀਂ ਕੰਮ ਕਰੀ ਜਾਓ, ਰਹੀ ਜਾਓ, ਜੋ ਮਰਜ਼ੀ ਕਰੀ ਜਾਓ। ਹੁਣ ਉਹ ਬੰਦਾ ਜਿਹੜਾ ਹੈਗਾ ਕਿ ਆਹ ਜਿਹੜਾ ਘਟਨਾਕ੍ਰਮ ਹੋਇਆ ਸਿਡਨੀ ਦੇ ਵਿੱਚ, ਉਹ ਤੋਂ ਬਾਅਦ ਉਹਦੇ ਤੇ ਸਖਤੀ ਕਰਨ ਲੱਗੇ ਆ ਵੀ ਜਿੰਨੇ ਬੰਦੇ ਇੱਥੇ ਪੱਕੇ ਨਹੀਂ ਹੈਗੇ, ਜਿੰਨੇ ਬੰਦਿਆਂ ਦਾ ਕੋਈ ਸਟੇਟਸ ਨਹੀਂ ਹੈਗਾ, ਉਹਨਾਂ ਦੇ ਜਿਹੜੇ ਮਾਮਲੇ ਆ ਛੇਤੀ ਨਿਪਟਾਏ ਜਾਣ ਤੇ ਉਹਨਾਂ ਨੂੰ ਜਿਹੜਾ ਹੈਗਾ ਕਿ ਜੇ ਤਾਂ ਕੋਈ ਬੰਦਾ ਕਿਸੇ ਲੀਗਲ ਵੇ ਨਾਲ ਇੱਥੇ ਹੁੰਦਾ ਤਾਂ ਠੀਕ ਆ, ਨਹੀਂ ਉਹਨਾਂ ਨੂੰ ਵਾਪਸ ਭੇਜਿਆ ਜਾਵੇ। ਸੋ ਕਾਫੀ ਕੁਛ ਕਾਫੀ ਕੁਛ ਤੇਜ਼ੀ ਨਾਲ ਜਿਹੜੀਆਂ ਚੀਜ਼ਾਂ ਬਦਲ ਰਹੀਆਂ ਨੇ। ਜਿੱਦਾਂ ਮੈਂ ਗੱਲ ਕਿਹਾ ਕਿ ਗਲੋਬਲੀ ਰਿਸੈਸ਼ਨ ਦਾ ਦੌਰ ਚੱਲ ਰਿਹਾ, ਜਿਹਨੇ ਸਭ ਤੋਂ ਵੱਧ ਇਹ ਜਿਹੜੀਆਂ ਇਹ ਜਿਹੜੀਆਂ ਵੈਸਟਰਨ ਵਰਲਡ ਦੀਆਂ ਇਕੋਨਮੀਆਂ ਨੂੰ ਹਿੱਟ ਕੀਤਾ ਗਾ। ਤੇ ਹੁਣ ਉਹ ਤੋਂ ਬਾਅਦ ਕੀ ਹੈਗਾ ਕਿ ਹਿੱਟ ਕਰਨ ਤੋਂ ਬਾਅਦ ਜਦੋਂ ਸਾਰੇ ਤੋਂ ਬਾਅਦ ਕਿ ਇਹ ਇਹ ਜਿਹੜੀਆਂ ਘਟਨਾਵਾਂ ਨੇ, ਐਂਟੀ ਮਾਈਗ੍ਰੈਂਟ ਸਲੋਗਨ ਹੋ ਗਿਆ, ਹੋਰ ਚੀਜ਼ਾਂ ਵੱਧ ਰਹੀਆਂ ਨੇ, ਉਹਦਾ ਕਾਰਨ ਕੀ ਹੈ ਕਿ ਇੱਥੋਂ ਦੇ ਲੋਕਾਂ ਦਾ ਜਿਹੜਾ ਲਾਈਫ ਸਟਾਈਲ ਆ ਨਾ, ਉਹ ਬੜਾ ਇਸ ਕਿਸਮ ਦਾ ਵੀ ਉਹ ਹਫ਼ਤੇ ਦੀ ਹਫ਼ਤੇ ਦੀ ਤਨਖਾਹ ਵਾਲਾ ਪੈਟਰਨ ਕੀ ਹੈ ਵੀ ਉਹ ਹਫ਼ਤੇ ਦੀ ਉਹਨੂੰ ਓਨੀ ਮਿਲਦੀ ਜਿੰਨੀਆਂ ਕੁ ਉਹਦੇ ਖਰਚੇ ਹੁੰਦੇ ਆ। ਹੁਣ ਉਹ ਕੀ ਹੈ ਕਿ ਮਹਿੰਗਾਈ ਵਧਣ ਦੇ ਨਾਲ ਤਨਖਾਹਾਂ ਦੇ ਵਿੱਚ ਬਹੁਤਾ ਵਾਧਾ ਨਹੀਂ ਹੋਇਆ ਤੇ ਜਿਹਨੂੰ ਪੰਜਾਬੀ 'ਚ ਆਪਾਂ ਕਹਿੰਦੇ ਨੇ ਵੀ ਲੋਕਾਂ ਦਾ ਡਾਟ ਪੈ ਗਿਆ। ਹੁਣ ਉਹਦੇ 'ਚ ਕੀ ਹੈ ਕਿ ਜਿਹੜੇ ਸਾਡੇ ਪੰਜਾਬੀ ਲੋਕ ਨੇ ਜਾਂ ਮਾਈਗ੍ਰੈਂਟ ਕਮਿਊਨਿਟੀ ਹੁੰਦੀ ਹੈ ਵੀ ਆਪਣੀ ਜਿਹੜੀ, ਮੈਂ ਅੱਜ ਲਿਖਿਆ ਵੀ ਇਹਦੇ ਬਾਬਤ ਵੀ ਜਿਹੜੀ ਸਾਡੀ ਰਸੋਈ ਹੈ ਨਾ, ਉਹਦੇ 'ਚ ਸਾਡੀ ਬਹੁਤ ਬਚਤਾਂ ਪਈਆਂ ਨੇ।
ਹੂੰ
ਅਸੀਂ ਘਰੇ ਇੱਕ ਆਟੇ ਦੀ ਬੋਰੀ ਲਿਆ ਕੇ, ਪ੍ਰਸ਼ਾਦੇ ਲਾਹ ਕੇ, ਦਾਲ ਸਬਜ਼ੀ ਬਣਾ ਕੇ ਖਾਂਦੇ ਹਾਂ। ਇਹਨਾਂ ਦਾ ਤਾਂ ਕੀ ਹੈ, ਸਵੇਰ ਦੀ ਵੀ ਬਾਹਰੋਂ, ਦੁਪਹਿਰ ਦੀ ਵੀ ਬਾਹਰੋਂ, ਰਾਤ ਦੀ ਬਾਹਰੋਂ, ਤੇ ਜਿਹੜਾ ਅਗਰ ਕੌਫੀ ਵੀ ਬਾਹਰੋਂ, ਸੌ ਸੌ ਸਵਾ ਸੌ ਡਾਲਰ ਦਾ ਇੱਕ ਬੰਦਾ ਉਹੀ ਖਾ ਜਾਂਦਾ ਦਿਨ ਦਾ।
ਹੂੰ
ਹੁਣ ਜਿਹਦੀ ਦੋ ਸੌ ਡਾਲਰ ਦਿਹਾੜੀ ਆ, ਮਤਲਬ ਤਨਖਾਹ ਦਿਹਾੜੀ ਰੋਜ਼ ਦੀ ਆ, ਤੇ ਉਹ ਬੰਦਾ ਇਸ ਸਿਸਟਮ ਦੇ ਵਿੱਚ ਜਦੋਂ ਮਹਿੰਗਾਈ ਵਧੀ ਵੀ ਆ, ਕਿਰਾਏ ਵਧੇ ਵੀ ਆ, ਤੇ ਕਿਵੇਂ ਸਰਵਾਈਵ ਕਰੂਗਾ? ਤਾਂ ਉਹਦੇ ਵਿੱਚ ਫਿਰ ਉਹਨੂੰ ਜਿਹੜੇ ਜਿਹੜੇ ਮਾਈਗ੍ਰੈਂਟ ਵੱਡੀਆਂ ਗੱਡੀਆਂ ਤੇ ਜਾਂ ਉਹ ਘਰ ਖਰੀਦਦੇ, ਨਾਲ ਦੇ ਕਰਮਚਾਰੀ ਘਰ ਖਰੀਦਦੇ ਨਜ਼ਰ ਆਉਂਦੇ ਆ, ਤਾਂ ਉਹ ਫਿਰ ਗੁੱਸਾ ਵੱਧਦਾ ਵੀ ਇਹ ਤਰੱਕੀ ਕਿਉਂ ਕਰ ਰਹੇ ਆ ਇਹਦੇ ਵਿੱਚ। ਉਹ ਕਈ ਚੀਜ਼ਾਂ ਇਹਦੇ ਵਿੱਚ ਰਲੀਆਂ ਮਿਲੀਆਂ ਨੇ ਵਰੁਣ ਜੀ, ਜਿਹੜੀਆਂ ਕਿ ਇਕੱਠੀਆਂ ਹੋ ਕੇ ਫਿਰ ਇੱਕ ਪਟਾਕਾ ਪੈ ਜਾਂਦਾ ਤੇ ਉਹਦੇ 'ਚ ਫਿਰ ਚੀਜ਼ਾਂ ਉੱਠਦੀਆਂ ਨੇ ਤੇ ਉਹ ਐਂਟੀ ਮਾਈਗ੍ਰੈਂਟ ਇੱਕ ਸਲੋਗਨ, ਇੱਕ ਨਾਅਰਾ ਫਿਰ ਉਹ ਪੈਦਾ ਹੁੰਦਾ ਹੈਗਾ ਜੀ।
ਹੂੰ ਜੀ।
ਜੀ
ਕਿਸੇ ਉੱਥੋਂ ਕਿਸੇ ਧਾਰਮਿਕ ਜਾਂ ਉੱਥੋਂ ਦੇ Newzeland 'ਚ ਕਿਸੇ ਸਿਆਸੀ ਆਗੂ ਨਾਲ ਗੱਲ ਹੋਈ ਹੈ ਕਿ ਜੋ ਇਹ ਇੱਕ ਵਰਤਾਰਾ ਘੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਖਾਸ ਤੌਰ ਤੇ ਇੱਕ ਕਮਿਊਨਿਟੀ ਦੇ ਅਗੇਂਸਟ, ਕਿਉਂਕਿ ਜ਼ਿਆਦਾਤਰ ਹੋਰ ਕਿਸੇ ਅਗੇਂਸਟ ਨਹੀਂ ਦੇਖਿਆ ਜਾ ਰਿਹਾ ਇਹ, ਤੇ ਉੱਥੇ ਇਹ ਇੱਕ ਚੀਜ਼ ਦੇ ਅਗੇਂਸਟ, ਕਿਉਂਕਿ Newzeland ਦੇ ਇੱਕ ਉਹ ਸਿਆਸੀ ਆਗੂ ਦੀ ਵੀ ਵੀਡੀਓ ਬਹੁਤ ਵਾਇਰਲ ਹੋਈ ਸੀ ਜਿਹਨੇ ਆਪਣੀ ਪਾਰਲੀਮੈਂਟ ਦੇ ਵਿੱਚ ਸੇਮ ਇਸੇ ਹੀ ਜੋ ਇਹਨਾਂ ਦਾ ਸਿੰਬੋਲਿਕ ਹੈਗਾ ਉਹੀ ਸੇਮ ਇਹ ਹੁਣ ਸੜਕਾਂ ਤੇ ਚਾਹੇ ਇਮੀਗ੍ਰੈਂਟਸ ਲਾ ਲਓ ਹਨਾ, ਇਹਨਾਂ ਦੇ ਖਿਲਾਫ ਜਿਹੜਾ ਇਹ ਕਰਦੇ ਨਜ਼ਰ ਆ ਰਹੇ ਨੇ।
ਜੀ ਜੀ ਜੀ
ਕੋਈ ਗੱਲ ਹੋਈ ਹੈ ਕਿ ਉੱਥੋਂ ਦੀ ਜਿਹੜੀ ਸਿਆਸੀ ਲੀਡਰਸ਼ਿਪ ਹੈਗੀ ਹੈ ਕਿ ਉਹ ਇਹ ਚੀਜ਼ਾਂ ਨੂੰ ਰੋਕੇ, ਕਿ ਜਿਵੇਂ ਤੁਸੀਂ ਦੱਸਿਆ ਕਿ ਸਾਰਾ ਕੁਝ ਇਕੱਠਾ ਹੁੰਦਾ ਹੈਗਾ, ਇੱਕ ਚੀਜ਼ ਦੇ ਨਾਲ ਇਹ ਪ੍ਰੈਸ਼ਰ ਨਹੀਂ ਬਣਦਾ ਵੀ ਕੱਲ੍ਹ ਨੂੰ ਕਿਤੇ ਹੋਰ ਇਹ ਵੱਡੇ ਲੈਵਲ ਤੇ ਕੋਈ ਹੋਰ ਮਾਹੌਲ ਨਾ ਬਣੇ?
ਨਹੀਂ ਨਹੀਂ, ਅੱਜ ਅੱਜ ਹੀ ਸਾਡੇ ਭਾਈਚਾਰੇ ਦੀ ਫੌਰੀ ਤੌਰ ਦੇ ਉੱਤੇ ਅੱਜ ਹੀ ਇੱਕ ਮੀਟਿੰਗ ਕੰਡਕਟ ਹੋ ਰਹੀ ਆ, ਜਿਹਦੇ 'ਚ ਕਿ ਉਹ ਲੋਕਲ ਐਡਮਿਨਿਸਟ੍ਰੇਸ਼ਨ, ਪੁਲਿਸ, ਲੋਕਲ ਜਿਹੜੇ ਸਿਆਸੀ ਆਗੂ ਆ ਤੇ ਉਹਦੇ ਸਾਡਾ ਭਾਈਚਾਰਾ ਨਿਊ ਆਪਣੇ ਉੱਥੇ ਨਾ ਇੱਕ ਸੰਸਥਾ ਬਣੀ ਹੋਈ ਆ ਖਾਸ ਤੌਰ 'ਤੇ New Zealand Central Sikh Association, ਜਿਹੜੀ ਸਾਰੇ ਗੁਰੂ ਘਰਾਂ ਦੀ ਸਾਂਝੀ ਕਮੇਟੀ ਆ, ਜਿੰਨੇ ਵੀ ਨਿਊਜ਼ੀਲੈਂਡ ਦੇ ਵਿੱਚ ਸੋਲਾਂ ਸਤਾਰਾਂ ਗੁਰੂ ਘਰ ਨੇ ਜੀ, ਹਨਾ।
ਜੀ।
ਤਾਂ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਕੀਤਾ ਗਿਆ ਹੈਗਾ, ਉਹਦੀ ਵੇਟ ਕਰ ਰਹੇ ਆ, ਉਹਨਾਂ ਦੀ ਜੁਆਇੰਟ ਕੀ ਉਹਦੀ ਸਟੇਟਮੈਂਟ ਆਉਂਦੀ ਹੈ। ਮੇਰੀ ਗੱਲ ਵੀ ਅੱਜ ਹੋਈ ਸੀ ਉਹਨਾਂ ਦੇ ਪ੍ਰਧਾਨ ਜੀ ਜਿਹੜੇ ਸਰਦਾਰ ਦਲਜੀਤ ਸਿੰਘ ਹੋਰੀ ਨੇ, ਜਿਹੜੇ ਸੈਂਟਰਲ ਸਿੱਖ ਐਸੋਸੀਏਸ਼ਨ ਦੇ ਨਿਊਜ਼ੀਲੈਂਡ ਦੇ, ਤਾਂ ਉਹਨਾਂ ਨੇ ਇਹੀ ਗੱਲ ਕਿਹਾ ਸੀ ਵੀ ਸਾਨੂੰ ਉਹਨਾਂ ਨੂੰ ਫੋਨ ਆਏ ਆ ਕਾਫੀ, ਈਵਨ ਮਿਨਿਸਟਰੀ, ਐਥਨਿਕ ਮਿਨਿਸਟਰੀ ਵੱਲੋਂ ਕਈ ਕਾਉਂਸਲਰਸ ਆ ਕੇ ਗੁਰੂ ਘਰਾਂ ਦੇ ਵਿੱਚ ਮਿਲ ਕੇ ਗਏ ਨੇ ਵੀ ਅਸੀਂ ਤੁਹਾਡੇ ਨਾਲ ਹੈਗੇ ਆ, ਵੀ ਇਹੋ ਜਿਹੀ ਕੋਈ ਉਹ ਮਸਲਾ ਨਹੀਂ ਹੈਗਾ। ਉਹਨਾਂ ਨੇ ਇਨੀਸ਼ੀਏਟਿਵ ਲਿਆ ਹੈਗਾ ਵੀ ਆਪਾਂ ਰਲ ਕੇ ਮੀਟਿੰਗ ਕਰੀਏ ਤਾਂ ਕਿ ਇਹੋ ਜਿਹੀਆਂ ਚੀਜ਼ਾਂ ਨੂੰ ਕੰਟਰੋਲ ਕੀਤਾ ਜਾਵੇ। ਕਾਰਨ ਇਹੀ ਹੈ ਕਿ ਉਹ ਪਰਮਿ ਹੁਣ ਜਦੋਂ ਨਗਰ ਕੀਰਤਨ ਦਾ ਆਯੋਜਨ ਹੋਣਾ, ਉਹਦਾ ਉਹਦੀ ਪਹਿਲਾਂ ਪ੍ਰਵਾਨਗੀ ਲਈ ਜਾਂਦੀ ਆ, ਤਾਂ ਤੇ ਜਦੋਂ ਕਿਸੇ ਨੇ ਜਦੋਂ ਕਿਸੇ ਨੇ ਪ੍ਰਦਰਸ਼ਨ ਕਰਨਾ ਉਹਦੀ ਵੀ ਪ੍ਰਵਾਨਗੀ ਲਈ ਜਾਂਦੀ ਆ।
ਬਿਲਕੁਲ।
ਤਾਂ ਉਹ ਸਵਾਲ ਇਹੀ ਹੈ ਵੀ ਇੱਕੇ ਸਮੇਂ ਇੱਕੋ ਇੱਕੋ ਇਲਾਕੇ ਦੇ ਵਿੱਚ ਕਿਹਨੇ ਦੋ ਪਰਮਿਸ਼ਨਾਂ ਕਿਹਨੇ ਦਿੱਤੀਆਂ, ਠੀਕ ਹੈ ਨਾ ਗੱਲ।
ਹੂੰ
ਸੋ ਇਹ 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 ਜਿਹੜੀਆਂ ਸਾਰੀਆਂ ਚੀਜ਼ਾਂ ਨੇ ਵੀ ਜਾਂ ਉਹਨਾਂ ਨੇ ਪਰਮਿਸ਼ਨ ਲਈ ਨੀ ਗੀ ਵੀ ਵੀ ਬਿਨਾਂ ਪਰਮਿਸ਼ਨ ਤੋਂ ਹੀ ਇਹ ਕਰਤਾ ਹੈਗਾ ਜੀ, ਹਨਾ। ਸੋ ਉਹ ਚੀਜ਼ਾਂ ਦੇ ਉੱਤੇ ਵਰਕਆਊਟ ਹੋ ਰਿਹਾ ਹੈਗਾ ਵੀ ਅੱਗੇ ਤੋਂ ਵੀ ਜੇ ਕੋਈ ਇੱਦਾਂ ਦੀ ਕੋਈ ਜਿਹੜੀ ਨਗਰ ਕੀਰਤਨ ਜਾਂ ਕੋਈ ਹੋਰ ਸਾਡਾ ਦੀਵਾਲੀ ਨਾਲ ਰਿਲੇਟਡ ਕੋਈ ਸਮਾਗਮ ਹੁੰਦਾ ਤਾਂ ਉਹਦੇ ਤੇ ਕਾਊਂਟਰ ਕੋਈ ਇੱਦਾਂ ਦਾ ਰੇਸਿਸਟ ਗਰੁੱਪ ਆ, ਜੇ ਕੋਈ ਉਹ ਕੋਈ ਆਯੋਜਨ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹ ਇੰਟੈਲੀਜੈਂਸੀ ਦਾ ਕੰਮ ਆ ਵੀ ਉਹ ਪਹਿਲਾਂ ਹੀ ਉਹਨੂੰ ਰੋਕਿਆ ਜਾਵੇ ਤਾਂ ਕਿ ਇਹ ਘਟਨਾ ਘਟੇ ਨਾ।
ਹੂੰ ਹੂੰ
ਤਾਂ ਐਕਚੁਅਲੀ ਕੀ ਹੈ ਕਿ ਉਹਦੇ ਤੇ ਵਰਕਆਊਟ ਕਰਨ ਦੇ ਲਈ ਅੱਜ ਮੀਟਿੰਗ ਹੋ ਰਹੀ ਹੈ। ਨਹੀਂ ਸੰਡੇ ਨੂੰ ਮੀਟਿੰਗ ਨਹੀਂ ਹੁੰਦੀ ਹੁੰਦੀ ਇਹ ਵੀ ਇਹ ਘਟਨਾਕ੍ਰਮ ਹੀ ਐਡਾ ਗਾ ਕਿ ਸੰਡੇ ਨੂੰ ਅੱਜ ਮੀਟਿੰਗ ਆਰਗੇਨਾਈਜ਼ ਹੋ ਰਹੀ ਹੈ ਇੱਥੇ।
ਬਿਲਕੁਲ, ਜੋ ਤਸਵੀਰਾਂ ਦੇਖੀਆਂ ਨੇ ਉਹ ਕਲੈਸ਼ ਹੁੰਦਾ ਹੁੰਦਾ ਬਚਿਆ। ਜੇ ਪੁਲਿਸ ਉੱਥੇ ਨਾ ਹੁੰਦੀ ਤਾਂ ਹੋ ਸਕਦਾ ਸੀ ਕਿ ਉੱਥੇ ਕੋਈ ਹੋਰ ਹੈਪਨਿੰਗ ਵੀ ਹੋ ਸਕਦੀ ਸੀ।
ਜੀ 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 ਨਹੀਂ ਨਹੀਂ ਉਹ ਤਾਂ ਉਹ ਤਾਂ ਤੁਹਾਨੂੰ ਤੁਸੀਂ ਉਹ ਤੁਹਾਨੂੰ ਕਰ ਰਹੇ ਸੀਗੇ ਜਿਹੜਾ ਕਹਿ ਸਕਦੇ ਕਿ ਤੁਹਾਨੂੰ ਪ੍ਰਵੋਕ ਪ੍ਰਵੋਕ ਕਰ ਰਹੇ ਨੇ, ਤੇ ਉਹਦੇ 'ਚ ਮੰਨ ਲਓ ਕਿਸੇ ਸਾਡਾ ਕੋਈ ਨੌਜਵਾਨ ਜਾਂ ਕੋਈ ਹੋਰ ਐਕਸ਼ਨ ਕਰ ਦਿੰਦਾ ਤਾਂ ਉਹ ਸਿੱਧਾ ਉਹਦੇ ਤੇ ਆਪਣੇ ਉਹਦੇ ਤੇ ਕੇਸ ਦਰਜ ਹੋ ਜਾਣਾ ਸੀ, ਲਾ ਇੱਦਾਂ ਦੇ ਇੱਥੋਂ ਦੇ, ਠੀਕ ਹੈ ਜੀ।
ਪ੍ਰਵੋਕ ਕਰ ਰਹੇ ਸੀ ਪੂਰਾ। ਹੂੰ ਹੂੰ
ਸੋ ਇਹ ਚੀਜ਼ਾਂ ਵੀ ਇਹ ਇਹ ਬਚਣ ਵਾਲੀ ਲੋੜ ਆ ਆਉਣ ਵਾਲੇ ਸਮੇਂ 'ਚ। ਹੋਰ ਵੀ ਜਿੰਨਾ ਚਿਰ ਆਹ ਰਿਸੈਸ਼ਨ ਵਾਲਾ ਮਸਲਾ ਹੱਲ ਨਹੀਂ ਹੁੰਦਾ, ਜਿੰਨਾ ਚਿਰ ਇੱਥੋਂ ਦੀ ਆਰਥਿਕ ਹਾਲਤ ਗਤੀ ਸੈੱਟ ਨਹੀਂ ਹੁੰਦੀ, ਤੇ ਓਨਾ ਚਿਰ ਮੇਰੇ ਹਿਸਾਬ ਨਾਲ ਇਹ ਚੀਜ਼ਾਂ ਹੋਰ ਵੀ ਵਧਵੇਂ ਰੂਪ 'ਚ ਹੋਣਗੀਆਂ। ਅੱਜ ਜਦੋਂ ਹੁਣ ਆਪਾਂ ਗੱਲ ਕਰ ਰਹੇ ਹਾਂ, ਇੱਕ ਪਾਸੇ ਤਾਂ ਇਹ ਘਟਨਾਕ੍ਰਮ ਹੋਇਆ, ਅੱਜ ਇੱਥੇ ਸਿਡਨੀ ਤੇ ਮੈਲਬਰਨ ਦੇ ਵਿੱਚ ਅੱਜ ਐਂਟੀ ਮਾਈਗ੍ਰੈਂਟ ਰੈਲੀਆਂ ਹੋ ਰਹੀਆਂ ਨੇ ਜੀ ਅੱਜ।
ਹੂੰ
ਸੋ ਸੋ ਉਹ ਚੀਜ਼ਾਂ ਨੇ ਇਹ ਇਹ ਪਰਸਪਰ ਚੱਲਣਗੀਆਂ ਤੇ ਇਹਦੇ ਤੇ ਸਾਡੇ ਭਾਈਚਾਰੇ ਨੂੰ ਡਾਇਲੋਗ ਦੀ ਜ਼ਰੂਰਤ ਆ, ਤੇ ਇਹੋ ਜਿਹੀਆਂ ਚੀਜ਼ਾਂ ਜਾਂ ਸਾਨੂੰ ਇਹ ਵੀ ਪੁਨਰ ਪ੍ਰਚੋਲਨ ਕਰਨਾ ਪਊਗਾ ਵੀ ਅਸੀਂ ਸਮਾਗਮ ਕਿਸ ਤਰੀਕੇ ਨਾਲ ਕਰਨੇ ਆ ਇਹੋ ਜਿਹੇ ਹਨਾ ਦੌਰ ਦੇ ਵਿੱਚ, ਤਾਂ ਕਿ ਅਸੀਂ ਕਿਸੇ ਟਕਰਾਅ ਦਾ ਹਿੱਸਾ ਨਾ ਬਣੀਏ।
ਨਾ ਬਣੀ ਜੀ। ਬਹੁਤ ਬਹੁਤ ਸ਼ੁਕਰੀਆ ਤਰਨਦੀਪ।
ਹਾਂਜੀ ਜੀ, ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ। ਹਾਂਜੀ, ਧੰਨਵਾਦ।